ਤਾਂ ਤੋਂ ਕੈਨੋ ਸਭੇ ਪਰਵਾਰਾਂ ਤੋਂ ਵਾਹਿਗੁਰੂ ਦੀ ਕਾਹਤ ਆ ਰਹੀ ਹੈ ਵਾਹਿਗੁਰੂ ਦੀ ਜਿਵੇਂ ਅੱਜ ਅਸੀਂ 14 ਤਰੀਕ ਨੂੰ ਜੋ 10 ਸਾਲ ਪਹਿਲਾਂ ਜਿੱਤੇ ਕੋਨੇ ਮੰਦਰ ਬਣਾਇਆ ਉਸ ਨੂੰ ਯਾਦ ਕਰ ਰਹੇ ਹਾਂ ਪੋਤੇ ਅਤੇ ਪਾਇਪੀ ਸੂਤਰਾਂ ਤੋਂ ਕਿ ਪਾਇਪਰ 3 ਫਿੰਗੀ ਦੀ ਸਿਹਰਾਤ ਨੂੰ ਯਾਦ ਕਰ ਰਹੇ ਹਾਂ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੁਲਾ ਰਹੇ ਨੇ। ਸਰੋਧਨ ਕਿੰਦਾ ਆਖਰੀ ਨੂੰ ਇਹ ਰੀਪੀ ਨਹੀਂ ਕਰਨਾਗਾ। ਸਰਕਾਰ ਚਾਹੇ ਅਖੋਤੀ ਪੰਖਤਾਂਕਤੀ ਚਾਹੇ ਕਾਂਗਰਸ ਦੀ ਰੁਚਾ ਨਹੀਂ ਚੜੂਦਾਲੀ। कोई शक नहीं है कि किसी ने सामने साफ़ नहीं देखा मांगे में तो नहीं सकते और तीस कारण दो दिसंबर उस वे पंथक कहे जाने वाले लीडर कुछ सवाल भी ਕਹਿੰਦੇ ਹਰ ਦੋ ਦਿਨ ਸਾਥ ਸੱਚੇ ਪਾਤਸ਼ਾਹ ਦੇ ਤਖਤ ਤੇ ਨਾ ਤੇ ਉਹ ਤਖਤਾ ਚਲਾਉ ਇਹਨਾਂ ਵੱਡਾ ਸੀ ਕਿ ਕੋਈ ਨਾ ਨਹੀਂ ਕਹਿ ਸਕਦਾ ਜਦੋਂ ਉਹਨਾਂ ਨੂੰ ਪੁੱਛਿਆ ਉਹ ਘੋੜੀ ਦੇ ਜ਼ਿੰਮੇਵਾਰੋਂ ਕਹਿੰਦੇ ਹਾਂ ਘੋੜੀ ਚਲਾਉਣ ਵਾਲੇ ਸਮੇਤ ਸੈਣੀ ਨੂੰ ਡੀਜੀਪੀ ਲਾਇਆ ਗਲਤੀ ਕੀਤੀ ਕਹਿੰਦੇ ਹਾਂ ਮਤਲਬ ਸਾਰੇ ਜਿਹੜੇ ਦਬਾਅ ਸੀ ਉਹ ਹਾਂਟ ਦਿੱਤੇ ਤੇ ਹੁਣ ਉਹ ਪੱਤਰਕਾਰ ਨੂੰ ਕਹਿੰਦੇ ਆ ਕਿ ਮੈਂ ਤਾਂ ਕੋਈ ਕੌੜਾ ਹੋ ਗਿਆ ਉਹ ਕੋ ਕੌੜਾ ਪਤਾ ਕਿ ਨਹੀਂ ਕੀਤਾ ਉਹ ਗੁਰੂ ਹਰਗੋਬਿੰਦ ਸਾਹਿਬ ਸੱਤੇ ਪਾਤਸ਼ਾਹ ਨੇ ਕੀਤਾ ਉੱਥੇ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲ ਦੇ ਦੁਨੀਆਂ ਦੀਆਂ ਅਦਾਲਤਾਂ 'ਚ ਝੂਠ ਬੋਲਿਆ ਜਾਂਦਾ ਹੈ ਚੱਲ ਵੀ ਜਾਂਦਾ ਹੈ ਸਤਰੀ ਹਰਗੋਬਿੰਦ ਸਾਹਿਬ ਸੱਤੇ ਪਾਕਸ਼ਾ ਦੀ ਅਦਾਲਤ ਜਿਹਨੂੰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਕਹਿੰਦੇ ਹਾਂ ਉਹਦੇ ਚੂਕ ਉਹਦੇ ਅਲਿੰਗਾ ਤੁਹਾਨੂੰ ਹਰਗੋਬਿੰਦ ਸਾਹਿਬ ਸੱਤੇ ਪਾਕਸ਼ਾ ਨੇ ਸੱਚ ਕਰਵਾਇਆ ਇਹਨਾਂ ਦੇ ਨਾਲ ਇਹ ਗੱਲ ਵੱਖਰੀ ਹੈ ਕਿ ਬਾਅਦ ਵਿੱਚ ਉਸ ਨੂੰ ਮੁਨਕਰ ਬੇਮਕਸਰ ਸਾਹਿਬ ਜਾਣ ਫੌਜਦਾਰ ਪੰਖ ਨੇ ਰੇ ਜਮੋਕ੍ਰੇਸੀ ਦੇ ਵਿੱਚ ਜੋ ਸਜਾ ਦਿੱਤੀ ਜਾ ਸਕਦੀ ਹੈ ਜਿਸ ਤੇ ਅਸੀਂ ਸਮਰੱਥ ਹਾਂ ਕਟੂਕਾਤਾ ਸੀ ਉਹ ਦੇਲਤਾ ਜਿਸ ਵਿੱਚ ਤਾਕਤ ਨਹੀਂ ਇਹ ਤੋਂ ਤੈਨ ਨਾ ਹੋਏ ਮੈਨੂੰ ਕੁਝ ਵੀਰ ਮਲੇ ਜੰਗਦੀ ਸਰਦਾਰ ਸੁਖਬੀਰ ਸਿੰਘ ਬਾਗਲ ਦੇ ਇੱਕ ਬੰਬੇ ਦੀ ਕੰਪਨੀ ਨਾਲ ਕਿਸ਼ੂ ਉਹਨੂੰ 50 ਲੱਖ ਰੁਪਏ ਤੋਂ 1 ਕਰੋੜ ਰੁਪਇਆ ਮਹੀਨਾ ਦਿੱਤਾ ਜਾ ਰਿਹਾ। ਮੈਂ ਪੁੱਛਿਆ ਕਿ ਕਿੱਥੇ ਲਈ ਦਿੱਤਾ ਜਾ ਰਿਹਾ? ਉਹ ਕੰਪਨੀ ਨੂੰ ਪੈਸੇ ਇਹਦੇ ਵੱਡੀ ਗਿਣਤੀ ਦੇ ਵਿੱਚ 4 ਲੱਖ ਰੁਪਏ ਬਹੁਤ ਬੰਗੇ ਜਿੰਦਾ ਕਿਉਂ ਦਿੱਤਾ ਜਾ ਰਿਹਾ? ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਆ ਉਹ ਡਵੈਲਪ ਕਰ ਲਈਏ ਪੰਜਾਬ ਦੇ ਅੰਦਰ। ਉਹਨੂੰ ਫਿਰ ਪਬਲਿਕ ਦੇ ਵਿੱਚ ਪੰਜਾਬ ਪ੍ਰਸਤ ਪੰਥ ਪ੍ਰਸਤ ਕੌਮ ਪ੍ਰਸਤ ਉਸ ਕੰਪਨੀ ਨੇ ਦਾਅਵਾ ਕਰਨਾ ਨਰਕੇਂ ਪ੍ਰਿੰਟ ਕਰਨਾ ਵਾਲੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਵੀਰ ਸਿੰਘ ਵਰਗਾ ਪੰਜਾਬ ਪ੍ਰਸਤ ਤੇ ਪੰਥ ਪ੍ਰਸਤ ਕੋਈ ਬੰਦਾ ਨਹੀਂ ਉਹ ਉਹ ਸਕਦੇ ਕਿਪ ਵੀਰਪੁਰ ਬੈਠਾ ਤਾਂ ਤੁਹਾਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ ਫੜਾ ਬਦਾ ਕਹਿੰਦਾ ਤੁਹਾਨੂੰ ਪਤਾ ਹੈ ਕੰਪਨੀ ਕਿਹੜੀ ਹੈ ਤੇਨੇ ਪਤਾ ਨਹੀਂ ਕੰਪਨੀ ਕਿਹੜੀ ਹੈ ਕਹਿੰਦੇ ਕਿਉਂ ਤੁਸੀਂ ਵੀ ਹਾਇਰ ਕਰਨ ਉਹ ਕਹਿੰਉਣੀ ਅਸੀਂ ਹਾਇਰ ਕਰਨੀ ਉਹ ਔਰੰਗਜ਼ੇਬ ਦੀ ਕਬਰ ਦੀ ਜਿੱਥੇ ਖੁੱਡ ਜੇ ਰੱਖਦੇ ਆ ਨਾ ਉਹ ਭਾਲ ਕੇ ਧਰਦੇ ਉਸ ਕੰਪਨੀ ਇਹ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਤੋਤਾ ਬਣ ਸਕਦਾ ਪਰ ਔਰੰਗਜ਼ੇਬ ਵੀ ਬਣ ਸਕਦਾ ਸੀ ਔਰੰਗਜ਼ੇਬ ਨੂੰ ਬਣਾ ਲਾਂ ਆ ਕੰਪਨੀ ਵਾਇਰ ਕਰਤਾ ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਘਰਕ ਕਰਕੇ ਇਹ ਪਰਮਾਇਤ ਔਰ ਲੋਕ ਸਾਡੇ ਬਰੇਨ ਨੂੰ ਕਿਸ ਤਰ੍ਹਾਂ ਬਾਰੇ ਸਤਾ ਹਾਸਲ ਕਰਨ ਵਾਸਤੇ ਹਸੀਨਾ ਤੋਂ ਬਸਲੇ ਆ ਗਈ ਸਰਕਾਰ ਮਜੂਦਾ ਚੱਲ ਰਹੀ ਹੈ ਇਹ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਸਮਾਗਨ ਉੱਤੇ ਚਿੱਤਾ ਤੇ ਸਾਡੇ ਨੂੰ ਵੋਟਾਂ ਲਈ ਪਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਜੇ ਸਮਝੂ ਤਾਂ ਝਾੜੂ ਤਾਹੂ ਸਾਡੇ ਐਨਆਰਏ ਦੇ ਫੋਨ ਪਸਟਾਰੇ ਇਹ ਕਹਿ ਲੂੰ ਦਿੱਤਾ ਇਹ ਲਈ ਦਿੱਤਾ ਵੀ ਇਹ ਸਰਕਾਰ ਆਉਗੀ ਕੁਝ ਤਬਦੀਲੀ ਲਿਆਉਗੀ ਕੋਈ ਪਰਵਰਤਨ ਕਰਨਗੀ ਸਮਾਨ ਇਨਸਾਫ ਕਿ ਪਰ ਇਸ ਸਮਾਂ ਤੋਂ ਕਈ ਵੀਰਾਂ ਨੇ ਬੋਲਿਆ ਬਿਲਕੁਲ ਧਰੋਸਪਤ ਕਿ ਜੇ ਜੋ ਸਮਝੌਤਾ ਚੜੂਤਾ ਦੀ ਸਰਕਾਰ ਨੇ ਵੀ ਇਨਸਾਫ ਹੋ ਕਰਵਾਉਣਾ ਦੇ ਵਿੱਚ ਇੱਕ ਪੰਗਤੀ ਹੈ ਹੌਸਲਾ ਨਹੀਂ ਸਕਣਾ ਕਈ ਤਾਂ ਸ੍ਰੀ ਆਸੀ ਬੜੇ ਘੱਟ ਰਹਿ ਗਏ ਆਵਾਜ਼ اٹھਾਉਣ ਵਾਲੇ ਗਰਬਾਨੀ ਦੇ ਵਿੱਚ ਇੱਕ ਪੰਕਤੀ ਹੈ ਦਾਵਾ ਅਗਨ ਬਹੁਤ ਤ੍ਰਿਣ ਜਾਲੇ ਕੋਈ ਹਰਿਆ ਬੂਟ ਰਹਿ ਨਾ ਜੰਗਲ ਨੂੰ ਆਕਲ ਅਤ ਗੰਦੀਏ ਸਾਰਾ ਜੰਗਲ ਸਵਾਹ ਹੋ ਜਾਂਦਾ ਹੈ ਰਾਖ ਹੋ ਜਾਂਦਾ ਹੈ ਪਰ ਉਸ ਰਾਖ ਦੇ ਪਿੱਛੇ ਕਿਤੇ ਕੋਈ ਹਰਾ ਬੂਟ ਜਿਹੜਾ ਹੈ ਉਹ ਰਹਿ ਜਾਂਦਾ ਹੈ ਜਿਹੜਾ ਮੂਲ ਉਸ ਜੰਗਲ ਨੂੰ ਸਫਾ ਬਤ ਕਰੇ ਇੱਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਬੀਜ ਕਦੇ ਨਾ ਸਮੇਂ ਪਿਟਾ ਜਾ ਸਕਦਾ ਨਾ ਹੋਣਾ ਕੀ ਜੀ ਕਦੋਂ ਨਾਸਮੀ ਹੁੰਦਾ ਇੱਕ ਵਾਰ ਮੁੱਤਬਈ ਦੇ ਬਾਹਲੇ ਇਲਾਕੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਉੱਥੇ ਵੇਦਨੇ ਟਿੱਪਿਆਂ ਦੇ ਉੱਤੇ ਕਾ ਸਾਰੇ ਜਿਹੜੇ ਨਾ ਉਹ ਹਰੇ ਹਰੇ ਬੂਟੇ ਜਿਹੜੇ ਨੇ ਉਹ ਪਾਦਾ ਦੁੱਤੇ ਨੇ ਸਰਕਾਰ ਉਹ ਪੁੱਛਿਆ ਵੀ ਕਿਤੇ ਬੂਟੇ ਪੈਦਾ ਹੋਏ ਸਰਕਾਰ ਨੇ ਇਹ ਬੀ ਖਿਲਾਰੇ ਹੈ ਕਹਿੰਦੇ ਨਹੀਂ ਬੀ ਨਹੀਂ ਖਿਲਾਰੇ ਸਰਕਾਰ ਨੇ ਕਹਿੰਦੇ ਪਾਣੀ ਸੁੱਕਿਆ ਤੇ 20 ਕਿਥੋਂ ਕਹਿੰਦੇ 20 ਤਾਂ ਆਪਣੇ ਆਪ ਹੀ ਪੈਦਾ ਹੋ ਗਿਆ। ਉਹ ਵੀ ਆਪਣੇ ਆਪ ਪੈਦਾ ਨਹੀਂ ਹੋਇਆ। ਉਹ ਹਜ਼ਾਰਾਂ ਸਾਲਾਂ ਤੋਂ ਰੁੱਖਾਂ ਸਾਲਾਂ ਤੋਂ ਈ ਬਿੱਟੀ ਦੇ ਵਿੱਚ ਬਰੂਸੀ ਜਦੋਂ ਉਹਨੂੰ ਪਾਣੀ ਮਿਲਿਆ ਹੌਫਟ ਹੈ। ਈ ਤਵੇ ਨਹੀਂ ਵਰਦਾ ਹੁੰਦਾ। ਤੇ ਖਾਲਸੇ ਦੇ ਬੀਜ ਨੂੰ ਮਕਾਉਣ ਦੀ ਤਾਕਤ ਦੁਨੀਆ ਦੀ ਕਿਸੇ ਸਰਕਾਰ ਤੇ ਹੈ ਨਹੀਂ। ਜੇਰ ਮਹਾਉਲ ਬਣ ਗਿਆ ਜਦੋਂ ਪਾਣੀ ਮਿਲ ਗਿਆ ਅਸੀਂ ਫਿਰ ਪੈਦਾ ਹੋ ਜਾਵਾਂਗਾ ਸਾਡੇ ਤਾਂ ਬਡੇਰੇ ਇੱਕ ਹਫ਼ਤਾ ਪੜਦੇ ਦਿੱਤੀ ਮੰਨੂ ਸਾਡੇ ਡਾਕਰੀ ਅਸੀਂ ਮੰਨੂ ਦੇ ਸੋਏ ਉਹ ਜਿਉਂ-ਜਿਉਂ ਸਾਨੂੰ ਵੱਡ ਕਾਲਤੀ ਦੂਰ ਸਵਾਇਟ ਹੋਏ ਸੁੱਕ ਬਰੌਣ ਦੀ ਲੋੜ ਨਹੀਂ ਬੜਾ ਵੰਦੋ ਗਿਆ ਮੈਂ ਲੰਮਾ ਸਮਾਂ ਨਹੀਂ ਲੈਣਾ ਕੱਲ ਵੀਰ ਫਰਮਪਾਲ ਸਿੰਘ ਵੀਰ ਸੁਖਦੇਵ ਸਿੰਘ ਅਸੀਂ ਬੈਠੇ ਸੀ ਅੱਜ ਦੇ ਇਸ ਪ੍ਰੋਗਰਾਮ ਦੇ ਵਿਚਾਰ ਕਰਦਾ ਸੀ ਕਿ ਸੋਚ ਰਹੀ ਸੀ ਕਿ ਆਪਾਂ ਇਹ ਦਿਨ ਮਨਾਉਣੇ ਐ ਜਿਹਨੂੰ ਲੰਨਤ ਦਿਹਾੜਾ ਕਹਿੰਦੇ ਆ ਭਾਚਾ ਨਹੀਂ ਜਾਂਦੇ ਆ ਫਿਰ ਸਾਲ ਬਾਅਦ ਆਉਂਦੇ ਆ ਫਿਰ ਦਿਨ ਮਨਾਉਨੇ ਆ ਦੋ ਚਾਰ ਵੀਰ ਕੇਸਾਂ ਦੀ ਪੈਰਵੀ ਕਰਦੇ ਕਿਉਂ ਨਾ ਇੱਕ ਛੋਟੀ ਜਿਹੀਆਂ ਸੀ ਕਮੇਟੀ ਬਣਾਈਏ ਤੇ ਉਸ ਕਮੇਟੀ ਨੂੰ ਦੋ ਮਹੀਨੇ ਲਈ ਸੈਟ ਮਿਲ ਦਈਏ ਤੇ ਕਹੀਏ ਕਿ ਇੱਕ ਦਸਤਾਵੇਜ਼ ਤਿਆਰ ਕਰੋ ਵਾਈਟ ਪੇਪਰ ਖੱਤ ਗੁਰੂ ਦੇ ਕੇ ਪੱਤੂਵੋਲ ਦੇ ਇਹ ਆਕਾਮੀ ਸਰਕਾਰ ਨੇ ਕਿੱਥੇ ਕਿੱਥੇ ਸਾਡੇ ਨਾਲ ਧੋਖਾ ਕੀਤਾ ਕਾਂਗਰਸ ਸਰਕਾਰ ਜਦੋਂ ਆਈ ਤੇ ਅਧੜੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਘਾਟ ਕੀਤਾ ਤੇ ਜਿਹੜੀ ਇਹ ਝਾੜੂ ਦਲ ਦੀ ਸਰਕਾਰ ਆਈ ਇਸ ਨੇ ਕਿੱਥੇ ਆ ਕੇ ਸਾਨੂੰ ਜਿਹੜਾ ਸੀ ਉਹ ਬੈਕਫੀਟ ਤੇ ਸਿੱਖਿਆ ਦੇ ਮਾਮਲੇ ਦੇ ਵਿੱਚ ਇਸ ਸਾਰੇ ਪੇੜਾ ਮੈਂ ਉਸ ਦਸਤਾਵੇਜ਼ ਦੇ ਵਿੱਚ ਜਿਹੜਾ ਹੈ ਉਹ ਅਨੁਕਤ ਉਹਦੇ ਦਰਦ ਉਹਦੇ ਹੋਰ ਵਿਦਵਾਨ ਬੈਠ ਕੇ ਜਿਹੜਾ ਹੈ ਉਸ 15 ਸਾਲਾਂ ਤੋਂ ਨਾ ਅਫਵਾਹਾਂ ਘੋਲ ਕੇ ਕਿਤਾਬਾਂ ਘੋਲ ਕੇ ਡੂਗਲ ਤੋਂ ਜਾਣਕਾਰੀ ਲੈ ਕੇ ਦਿੱਤ ਫਿੱਟ ਜਿਹੜਾ ਹੈ ਉਹ ਸਾਰਾ ਰਦੂ ਜਿਹੜਾ ਹੈ ਉਸ ਦਸਤਾਵੇਜ਼ ਦੇ ਵਿੱਚ ਦਰਜ ਕੀਤਾ ਜਾਏ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸੀਂ ਫਿਰ ਫੌਜ ਦੀ ਕਚਹਿਰੀ ਤੇ ਲੈ ਕੇ ਜਾਈਏ ਫੌਜ ਦੀ ਕਚਹਿਰੀ ਤੇ ਜੇ ਪੰਜਾਬ ਦੀ ਧਰਤੀ 'ਤੇ ਗੁਰੂ ਗ੍ਰੰਥ ਸਾਹਿਬ ਦੀ ਸੱਚੇ ਪਾਤਸ਼ਾਹ ਦੀ ਵਿਅਦਵਿਦਾ ਇਨਸਾਫ ਨਹੀਂ ਮਿਲਦਾ ਤੇ ਹੋਰ ਕਿੱਥੇ ਮਿਲਦਾ ਪ੍ਰਾਣੇ ਬਜ਼ੁਰਗ ਕਹਾਵਤ ਇੱਕ ਪੜ੍ਹਦੇ ਹੁੰਦੇ ਸੀ ਕਹਿੰਦੇ ਮੱਖੇ ਨੂੰ ਕੁੱਪ ਰੂਪਨ ਲੱਗਦੇ ਇਸਲਾਮ ਉੱਤੇ ਪੱਛਦਾ ਜੇ ਪੰਜਾਬ ਦੀ ਧਰਤੀ 'ਤੇ ਉੱਤੇ ਸਾਡੇ ਨਾਲ ਇਹ ਕੁੱਤ ਹੋਣ ਲੱਗ ਜੇ ਤੇ ਫਿਰ ਕੀ ਹੋਏਗਾ ਇਸ ਕਰਕੇ ਵੀਰ ਮਾਝੂ ਸਾਹਿਬ ਬੈਠੇ ਨੇ ਸਾਰੇ ਬੈਠੇ ਨੇ ਅਸੀਂ ਉਹਨਾਂ ਦਾ ਵੀ ਸਾਰਿਆਂ ਦਾ ਸਹਿਯੋਗ ਲਵਾਂਗੇ ਰਲ ਮਿਲ ਕੇ ਮੀਟਿੰਗ ਅਰੇਂਜ ਕਰਕੇ ਤੇ ਕਮੇਟੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਰੂਰ ਅਸੀਂ ਫੇਰ ਕਰਾਂਗੇ ਤੇ ਉਸ ਨੂੰ ਇਹ ਜ਼ਿੰਮੇਵਾਰੀ ਦੇਾਂਗੇ ਭਾਵੇਂ 2 ਮਹੀਨੇ ਲਾ ਦਿਓ ਭਾਵੇਂ 3 ਮਹੀਨੇ ਲਾ ਦਿਓ ਤੋ ਉਸ ਦਸਤਾਵੇਜ਼ ਨੂੰ ਜਿਹੜਾ ਹੈ ਉਹ ਤਿਆਰ ਕਰਕੇ ਸਾਡੇ ਸਾਥ ਦਿਓ ਤੇ ਅਸੀਂ ਉਸ ਦਸਤਾਵੇਜ਼ ਨੂੰ ਪੰਪ ਦੀ ਕਟਿਆੜੀ ਦੇ ਵਿੱਚ ਲਗਾਈਏ ਤੇ ਇਹਨਾਂ ਜ਼ਿੰਮੇਵਾਰਾਂ ਤੋਂ ਤੁਹਾਨੂੰ ਧੱਕੋ ਅਸੀਂ ਨੰਗਾ ਤਾਂ ਕਰੀਏ ਨਾਗਰਿਕ ਸਾਹਿਬ ਪਰ ਤੁਸੀਂ ਤਾਂ ਸਹੀ ਨਾ ਕਿ ਸਾਡੇ ਨਾਲ ਕੀ ਕੀਤਾ ਇਹਨਾਂ ਨੇ ਕੀ ਕਰਿਆ ਕਿਉਂਕਿ ਕਿਹੜੇ ਜਨ ਕਿਹੜਾ ਆਇਆ ਕੀ ਬੋਲਿਆ ਕਿ ਜਦੋਂ ਸਰਕਾਰ ਚ ਚਲਾ ਗਿਆ ਉਹਨੇ ਕੀ ਆਪਣੀ ਜਿਹੜੀ ਸੋਚ ਬਦਲੀ ਤੇ ਜਿਕਰ ਹੋਵੇ ਸਾਰਾ ਤੇ ਨਹੀਂ ਤੇ ਨਹੀਂ ਜਿੰਨੇ ਵੀ ਬੈਠੇ ਨੇ ਖਰਾਖਾ ਬੈਠੇ ਨੇ ਸਿੰਘ ਸਾਹਿਬ ਵੀ ਬੈਠੇ ਨੇ ਅਸੀਂ ਇਹਨਾਂ ਕੋਲ ਇਸਾਰਿਆਂ ਤੋਂ ਸੰਜੋਗ ਵੀ ਮੰਨ ਕਰਾਂਗੇ ਪਰ ਸਾਰੇ ਗੱਲ ਮਿਲ ਕੇ ਆਪਾ ਬਿਰਾਂਹ ਹੈ ਇਸ ਕਿਸਾਬਿਲ ਨੂੰ ਬਿਆਰ ਕਰਨ ਦੇ ਵਿੱਚ ਯੋਗਦਾਨ ਪਾਵਾਂਗੇ ਬਾਕੀ ਰਹੀ ਗੱਲ ਪੈਸਾਂ ਦੀ ਸਾਡੇ ਫਰੀਦਪੁਰ ਤੋਂ ਬਣੀ ਜਿ ਬੈਠੇ ਨੇ ਹੋਰ ਸਾਡੇ ਬਹੁਤ ਸਾਰੇ ਥੀਰ ਬਿਛੇ ਨੇ ਜਿਨਾਂ ਨੂੰ ਜ਼ਰੂਰ ਅਪੀਕਾਰ ਰਹਿ ਕੇ ਜਿੰਨੀ ਮਦਦ ਹੋ ਸਕਦੀ ਹੈ ਵੱਧ ਤੋਂ ਵੱਧ ਵੱਧ ਤੋਂ ਵੱਧ ਅਪੀ ਕੇਸਾਂ ਦੇ ਵਿੱਚ ਜਿਹੜਾ ਹੈ ਉਹ ਆਪਣੀ ਮਦਦ ਗੁਰੂ ਦੀ ਸੇਵਾ ਹਾਸਤੇ ਅਸੀਂ ਜੂਰ ਕਰਾਂਗੇ